ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਸਮੁੱਚਾ ਸਿੱਖ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਵਾ ਕਿ ਗੁਰੂ ਤੇ ਕੀਤੇ ਨਾ ਡੋਲਣ ਵਾਲੇ ਵਿਸ਼ਵਾਸ ਸਦਕਾ ਹੀ ਸਿੱਖ ਔਖੀ ਤੋਂ ਔਖੀ ਮੁਸੀਬਤ ਝੱਲਣ ਜੋਗਾ ਬਣ ਜਾਂਦਾ ਹੈ। ਅਸਲ ਵਿੱਚ ਗੁਰੂ ਤੇ ਕੀਤਾ ਵਿਸ਼ਵਾਸ ਹੀ ਉਹਨਾਂ ਦਾ ਅਸਲ ਸਹਾਰਾ ਹੈ ਤੇ ਉਸ ਸਹਾਰੇ ਨੂੰ ਹੋਰ ਦ੍ਰਿੜ ਕਰਨ ਦਾ ਸਾਧਨ ਸਿੱਖੀ ਜਾਬਤਾ ਹੈ। ਉਹ ਮਾਨਸਿਕ ਤੌਰ ਤੇ ਵੀ ਆ ਤੇ ਸਰੀਰਕ ਤੌਰ ਤੇ ਵੀ ਆ। ਜੇ ਇਹਦੇ ਵਿੱਚ ਥੋੜ੍ਹੀ ਜਿਹੀ ਢਿੱਲ ਆਉਂਦੀ ਆ ਤੇ ਗੁਰੂ ਤੇ ਕੀਤੇ ਵਿਸ਼ਵਾਸ ਵਿੱਚ ਵੀ ਢਿੱਲ ਆਉਣੀ ਸ਼ੁਰੂ ਹੋ ਜਾਂਦੀ ਆ, ਉਹ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਇਸ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਸਿੱਖਾਂ ਦੀ ਸ਼ਕਤੀ ਦਾ ਅਸਲ ਸੋਮਾ ਸਿੱਖੀ ਜਾਬਤਾ ਹੈ। ਕਲਗੀਧਰ ਪਿਤਾ ਨੇ ਵੀ ਖਾਲਸਾ ਸਾਜਿਆ ਤੇ ਖਾਲਸੇ ਨੂੰ ਸਾਜਣ ਵੇਲੇ ਉਹਦੇ ਵਿੱਚ ਇੱਕ ਜਾਬਤਾ ਭਰਿਆ। ਉਹ ਜਾਬਤਾ ਨਾਮ ਦਾ ਏ, ਉਹ ਜਾਬਤਾ ਆਚਰਣ ਦਾ ਸੀ, ਸਿੱਖ ਦੀ ਰਹਿਣੀ ਦਾ ਸੀ, ਉਹਦੇ ਬਾਣੇ ਦਾ ਸੀ। ਤੇ ਉਸ ਜਾਬਤੇ ਵਿੱਚ ਰਹਿਣ ਵਾਲਿਆਂ ਨੂੰ ਜਾਂ ਉਸ ਜਾਬਤੇ ਵਾਲਿਆਂ ਨੂੰ ਗੁਰੂ ਨੇ ਇੱਕ ਨਾਮ ਦਿੱਤਾ, ਵਾਹਿਗੁਰੂ ਜੀ ਕਾ ਖਾਲਸਾ। ਤੇ ਜਿੰਨਾ ਸਮਾਂ ਸਿੱਖ ਉਸ ਜਾਬਤੇ ਦੇ ਪਾਬੰਦ ਰਹੇ, ਓਨਾ ਸਮਾਂ ਉਹਨਾਂ ਅੰਦਰ ਹਰ ਔਖੀ ਤੋਂ ਔਖੀ ਮੁਸੀਬਤ ਨੂੰ ਝੱਲਣ ਦੀ ਸਮਰੱਥਾ ਆਈ ਤੇ ਉਹਨਾਂ ਦੀ ਫਤਿਹ ਵੀ ਹੋਈ। ਦੂਰ ਨਾ ਜਾਈਏ, ਸੰਨ 1921 ਵਿੱਚ ਨਨਕਾਣਾ ਸਾਹਿਬ ਵਾਲਾ ਸਾਕਾ, ਸੰਨ 1922 ਵਿੱਚ ਗੁਰੂ ਕੇ ਬਾਗ ਦਾ ਮੋਰਚਾ, ਸੰਨ 1924 ਵਿੱਚ ਗੰਗਸਰ ਜੈਤੋ ਦਾ ਮੋਰਚਾ। ਕੀ ਇਹਨਾਂ ਮੋਰਚਿਆਂ ਵਿੱਚ ਸਿੱਖਾਂ ਨੇ ਸਫਲਤਾ ਨਹੀਂ ਪਾਈ? ਕੀ ਦੁਨੀਆ ਦੀ ਸਭ ਤੋਂ ਤਾਕਤਵਰ ਹਕੂਮਤ ਨੇ ਖਾਲਸੇ ਅੱਗੇ ਗੋਡੇ ਨਹੀਂ ਟੇਕੇ? ਕੀ ਦੁਨੀਆ ਨੇ ਸਿੱਖਾਂ ਦੀ ਸਫਲਤਾ ਤੇ ਖੁਸ਼ੀਆਂ ਨਹੀਂ ਮਨਾਈਆਂ? ਕੀ ਉਹਨਾਂ ਨੇ ਸਿੱਖਾਂ ਤੇ ਫੁੱਲ ਨਹੀਂ ਵਰਸਾਏ?
ਇਹ ਸਭ ਕੁਝ ਸਿਰਫ ਸਿੱਖੀ ਜਾਬਤੇ ਦੇ ਸਦਕਾ ਹੀ ਹੋ ਸਕਿਆ, ਜਿਹੜਾ ਗੁਰੂ ਨੇ ਇਹਨਾਂ ਤੇ ਲਾਗੂ ਕੀਤਾ ਸੀ। ਤੇ ਉਸ ਜਾਬਤੇ ਸਦਕਾ ਹੀ ਸਿੱਖ ਵਰਦੀਆਂ ਗੋਲੀਆਂ ਵਿੱਚ, ਵਰਦੀਆਂ ਡਾਂਗਾਂ ਵਿੱਚ ਵੀ ਡੋਲੇ ਨਹੀਂ, ਸਗੋਂ ਉਹ ਕੁਝ ਕਰ ਕਰ ਗਏ ਕਿ ਜਿਹਨੂੰ ਵੇਖ ਕੇ ਦੁਨੀਆ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ ਤੇ ਜਿਹਦੀ ਮਿਸਾਲ ਦੁਨੀਆ ਵਿੱਚ ਕਿਤੇ ਨਹੀਂ ਮਿਲਦੀ। ਇੱਥੇ ਜੇ ਕਿਸੇ ਨੂੰ ਕੋਈ ਥੋੜ੍ਹੀ ਜਿਹੀ ਸੱਟ ਲੱਗਦੀ ਆ ਤਾਂ ਉਹਦੇ ਮੂੰਹ ਚੋਂ ਹਾਏ ਹਾਏ ਮੈਂ ਮਰ ਗਿਆ, ਹਾਏ ਰੱਬਾ, ਹਾਏ ਮਾਂ, ਸਿਰਫ ਇਹ ਸ਼ਬਦ ਨਿਕਲਦੇ ਨੇ। ਪਰ ਸਿਰਫ ਉਹ ਗੁਰੂ ਦੇ ਸਿਦਕੀ ਸਿੱਖ ਨੇ ਜਿਨ੍ਹਾਂ ਦੇ ਮੂੰਹੋਂ ਬਰਛਿਆਂ ਦੇ ਵਾਰ, ਗੰਡਾਸਿਆਂ ਦੇ ਵਾਰ ਤੇ ਸਰੀਰ ਵਿੱਚ ਧਸੀਆਂ ਗੋਲੀਆਂ ਦੇ ਵਾਰਾਂ ਦੇ ਨਾਲ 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 ਉਦੋਂ ਤੱਕ ਵਾਹਿਗੁਰੂ ਸਤਨਾਮ ਨਿਕਲਿਆ ਜਦੋਂ ਤੱਕ ਉਹ ਠੰਡੇ ਨਹੀਂ ਸੀ ਹੋ ਜਾਂਦੇ। ਕੀ ਇਹ ਨਾਮ ਦੇ ਜਾਬਤੇ ਤੋਂ ਬਗੈਰ ਮੁਕੰਮਲ ਸੀ? ਹਰਗਿਜ਼ ਨਹੀਂ, ਕਿਉਂਕਿ ਉਹਨਾਂ ਵਿੱਚ ਗੁਰੂ ਤੇ ਕੀਤਾ ਵਿਸ਼ਵਾਸ ਸੀਗਾ, ਗੁਰੂ ਵੱਲੋਂ ਬਖਸ਼ਿਸ਼ ਕੀਤਾ ਨਾਮ ਉਹਨਾਂ ਵਿੱਚ ਸਮਾਇਆ ਹੋਇਆ ਸੀ, ਜਿਹਦੇ ਸਦਕਾ ਔਖੀ ਤੋਂ ਔਖੀ ਮੁਸੀਬਤ ਵਿੱਚ ਵੀ ਉਹ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਰਹੇ। ਸੋ ਇਹ ਕਲਗੀਧਰ ਪਿਤਾ ਵੱਲੋਂ ਬਖਸ਼ਿਸ਼ ਕੀਤੇ ਉਸ ਜਾਬਤੇ ਦੀ ਅਸਲ ਸ਼ਕਤੀ ਸੀ, ਜਿਹਦੇ ਸਦਕਾ ਸਿੱਖ ਔਖੀ ਤੋਂ ਔਖੀ ਮੁਸੀਬਤ ਵਿੱਚ ਵੀ ਚੜ੍ਹਦੀ ਕਲਾ ਵਿੱਚ ਸਨ। ਇਹ ਸੀ ਉਹ ਅਸਲ ਜਾਬਤਾ ਜਿਹੜਾ ਕਲਗੀਧਰ ਪਿਤਾ ਨੇ ਸਿੱਖਾਂ ਵਿੱਚ ਲਾਗੂ ਕੀਤਾ ਸੀ, ਸਿੱਖਾਂ ਵਿੱਚ ਭਰਿਆ ਸੀ। ਇਹ ਉਹ ਨਾਮ ਦਾ ਅਸਲ ਜਾਬਤਾ ਸੀ ਜਿਹਦੇ ਸਦਕਾ ਸਿੱਖ ਵੱਡੀਆਂ ਤੋਂ ਵੱਡੀਆਂ ਮੁਸੀਬਤਾਂ ਨੂੰ ਵੀ ਝੱਲ ਜਾਂਦੇ ਸਨ। ਸੋ ਭੁੱਲ ਚੁੱਕ ਲਈ ਖਿਮਾ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।